ਇੱਕ ਵਾਰ ਦੀ ਗੱਲ ਹੈ, ਗੁਰੂ ਚਾਣਕਿਆ ਕਿਸੇ ਜੰਗਲ ਦੇ ਵਿੱਚ ਸੈਰ ਕਰ ਰਹੇ ਸੀ ਅਤੇ ਉਹਨਾਂ ਦੇ ਨਾਲ ਰਾਜਾ ਚੰਦਰਗੁਪਤ ਸੀ। ਰਾਜਾ ਚੰਦਰਗੁਪਤ ਉਦੋਂ ਛੋਟੇ ਸੀ ਤੇ ਗੁਰੂ ਚਾਣਕਿਆ ਦੇ ਨਾਲ ਹੀ ਰਹਿੰਦੇ ਹੁੰਦੇ ਸੀ। ਅਤੇ ਚੰਦਰਗੁਪਤ ਨੇ ਚਾਣਕਿਆ ਨੂੰ ਪੁੱਛਿਆ ਕਿ ਗੁਰੂ ਜੀ, ਕਈ ਲੋਕਾਂ ਕੋਲ ਧਨ ਵੀ ਹੁੰਦਾ, ਗਿਆਨ ਵੀ ਹੁੰਦਾ ਤੇ ਪਰਿਵਾਰ ਵੀ ਹੁੰਦਾ। ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਲੋਕ ਦੁਖੀ ਕਿਉਂ ਰਹਿੰਦੇ ਨੇ? ਇਹੋ ਜਿਹੇ ਲੋਕਾਂ ਦੀ ਜ਼ਿੰਦਗੀ ਹੌਲੀ-ਹੌਲੀ ਕਿਉਂ ਖਰਾਬ ਹੋ ਜਾਂਦੀ ਹੈ? ਇਹ ਸੁਣ ਕੇ ਗੁਰੂ ਚਾਣਕਿਆ ਹੱਸੇ ਅਤੇ ਕਹਿਣ ਲੱਗੇ ਕਿ ਪੁੱਤਰ ਜੀ, ਸੁੱਖ ਦੁੱਖ ਦਾ ਕਾਰਨ ਇਹ ਬਾਹਰੀ ਚੀਜ਼ਾਂ ਨਹੀਂ, ਸਗੋਂ ਮਨੁੱਖ ਦਾ ਆਪਦਾ ਹੀ ਮਨ ਹੁੰਦਾ ਹੈ। ਕਈ ਵਾਰੀ ਬੰਦਾ ਆਪਦੀਆਂ ਆਦਤਾਂ, ਆਪਦੀਆਂ ਹਰਕਤਾਂ ਕਰਕੇ ਹੀ ਬਰਬਾਦੀ ਦੇ ਰਸਤੇ 'ਤੇ ਚੱਲ ਪੈਂਦਾ ਅਤੇ ਇਹ ਬਰਬਾਦੀ ਬਾਹਰ ਤੋਂ ਨਹੀਂ, ਅੰਦਰ ਤੋਂ ਸ਼ੁਰੂ ਹੁੰਦੀ ਹੈ। ਅੱਜ ਮੈਂ ਤੈਨੂੰ ਇਹੋ ਜਿਹੀਆਂ ਪੰਜ ਗੱਲਾਂ ਦੱਸੂੰਗਾ ਜਿਹੜੀਆਂ ਲੋਕ ਆਪਦੀ ਜ਼ਿੰਦਗੀ ਵਿੱਚ ਕਰਦੇ ਨੇ ਤੇ ਆਪਦੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ, ਤੇ ਉਹਨਾਂ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ। ਇਹ ਗੱਲਾਂ ਨੂੰ ਧਿਆਨ ਨਾਲ ਸੁਣੀਂ ਅਤੇ ਆਪਦੇ ਜੀਵਨ ਦੇ ਵਿੱਚ ਉਤਾਰੀਂ ਤਾਂ ਕਿ ਆਉਣ ਵਾਲੀ ਜ਼ਿੰਦਗੀ ਆਪਦੀ ਸੁਖਾਲੀ ਕਰ ਸਕੇ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਪੁੱਤ, ਬੰਦੇ ਦਾ ਸਭ ਤੋਂ ਪਹਿਲਾ ਦੁਸ਼ਮਣ ਹੈਗਾ ਆਲਸ। ਜਿਹੜਾ ਕੰਮ ਤੁਸੀਂ ਅੱਜ ਕਰ ਸਕਦੇ ਹੋ, ਜੇਕਰ ਤੁਸੀਂ ਉਹ ਕੰਮ ਕੱਲ੍ਹ ਤੱਕ ਟਾਲ ਰਹੇ ਹੋ ਤਾਂ ਇਹ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ। ਅਤੇ ਚਾਣਕਿਆ ਨੇ ਇੱਕ ਕਹਾਣੀ ਸੁਣਾਉਂਦੇ ਹੋਏ ਕਿਹਾ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਦੇ ਕੋਲ ਬਹੁਤ ਵਧੀਆ ਬੀਜ ਸੀਗੇ ਅਤੇ ਖੇਤੀ ਵਾਲੀ ਵਧੀਆ ਜ਼ਮੀਨ ਵੀ ਸੀ, ਪਰ ਹਰ ਵਾਰੀ ਉਹ ਕਿਸਾਨ ਫਸਲ ਨੂੰ ਬੀਜਣ ਦਾ ਟਾਈਮ ਸੀ ਜਿਹੜਾ, ਉਹ ਟਪਾ ਦਿੰਦਾ ਸੀ। ਉਹ ਰੋਜ਼ ਇਹੀ ਕਹਿੰਦਾ ਰਹਿੰਦਾ ਸੀ, ਨਹੀਂ, ਮੈਂ ਕੱਲ੍ਹ ਬੀਜੂੰਗਾ, ਪਰਸੋਂ ਬੀਜੂੰਗਾ। ਐਵੇਂ ਕਰਦੇ ਕਰਦੇ ਬਹੁਤ ਸਮਾਂ ਨਿਕਲ ਚੁੱਕਿਆ ਸੀ ਅਤੇ ਮੌਸਮ ਬਦਲ ਗਿਆ ਸੀ। ਜਦੋਂ ਉਹ ਕਿਸਾਨ ਖੇਤਾਂ ਵਿੱਚ ਗਿਆ, ਉਸ ਟਾਈਮ ਮੀਂਹ ਨੇ ਉਸ ਕਿਸਾਨ ਦਾ ਸਾਥ ਛੱਡਤਾ ਸੀ ਅਤੇ ਹੋਇਆ ਕਿ ਕਿਸਾਨ ਦੇ ਸਾਰੇ ਬੀਜ ਸੜ ਗਏ ਤੇ ਇੱਕ ਸਾਲ ਬਰਬਾਦ ਹੋ ਗਿਆ। ਅਤੇ ਗੁਰੂ ਚਾਣਕਿਆ ਕਹਿਣ ਲੱਗੇ ਕਿ ਇੱਕ ਗੱਲ ਨੂੰ ਪੱਲੇ ਬੰਨ੍ਹ ਲਓ ਕਿ ਜਿਹੜਾ ਸਮਾਂ ਹੁੰਦਾ ਉਹ ਕਦੇ ਵੀ ਕਿਸੇ ਦਾ ਗੁਲਾਮ ਨਹੀਂ ਆ। ਜਿਹੜਾ ਬੰਦਾ ਅੱਜ ਦਾ ਕੰਮ ਟਾਲਦਾ ਹੈ, ਉਹ ਹੌਲੀ ਹੌਲੀ ਕਰਕੇ ਆਪਦੀ ਮੰਜ਼ਿਲ ਤੋਂ ਹੱਥ ਧੋ ਲੈਂਦਾ। ਜਿਹੜਾ ਆਲਸ ਹੁੰਦਾ ਉਹ ਆਪਦੇ ਮਨ ਨੂੰ ਤਾਂ ਤਸੱਲੀ ਦੇ ਲੈਂਦਾ, ਪਰ ਆਪਣੀ ਆਤਮਾ ਨੂੰ ਕਮਜ਼ੋਰ ਕਰਦਾ ਹੈ। ਆਲਸੀ ਬੰਦਾ ਸੁਪਨੇ ਤਾਂ ਬਹੁਤ ਦੇਖਦਾ, ਪਰ ਉਹਨਾਂ ਨੂੰ ਸੱਚ ਕਰਨ ਦੀ ਉਹਦੀ ਹਿੰਮਤ ਨਹੀਂ ਹੁੰਦੀ। ਪਰ ਜਿਹੜਾ ਬੰਦਾ ਮਿਹਨਤ ਕਰਦਾ, ਉਹ ਕਦੇ ਵੀ ਕੋਈ ਵੀ ਪਲ ਨੂੰ ਖਰਾਬ ਨਹੀਂ ਕਰਦਾ। ਉਹ ਹਰੇਕ ਪਲ ਦਾ ਇਸਤੇਮਾਲ ਕਰਕੇ, ਚੰਗੀ ਮਿਹਨਤ ਕਰਕੇ ਮੁਕਾਮ ਹਾਸਲ ਕਰ ਲੈਂਦਾ। ਅਤੇ ਗੁਰੂ ਚਾਣਕਿਆ ਨੇ ਦੂਜੀ ਗੱਲ ਦੱਸਦੇ ਹੋਏ ਕਿਹਾ ਕਿ ਦੂਜੀ ਗੱਲ ਹੈ ਗੁੱਸਾ ਜ਼ਿਆਦਾ ਕਰਨਾ। ਅਤੇ ਗੁਰੂ ਚਾਣਕਿਆ ਕਹਿਣ ਲੱਗੇ ਕਿ ਗੁੱਸਾ ਇੱਕ ਇਹੋ ਜਿਹੀ ਅੱਗ ਹੈ, ਸਭ ਤੋਂ ਪਹਿਲਾਂ ਉਹ ਖੁਦ ਨੂੰ ਮਚਾਉਂਦੀ ਹੈ, ਫਿਰ ਦੂਜਿਆਂ ਨੂੰ ਮਚਾਉਂਦੀ ਹੈ। ਇੱਕ ਮਿੰਟ ਦਾ ਗੁੱਸਾ ਤੁਹਾਡੀ ਸਾਰੀ ਜ਼ਿੰਦਗੀ ਨੂੰ ਰਾਖ ਕਰ ਸਕਦਾ ਹੈ। ਅਤੇ ਗੁਰੂ ਚਾਣਕਿਆ ਨੇ ਇੱਕ ਗੱਲ ਕਹਿੰਦੇ ਹੋਏ ਕਿਹਾ, ਕਿਸੇ ਪਿੰਡ ਵਿੱਚ ਇੱਕ ਰਾਜਾ ਰਹਿੰਦਾ ਸੀ। ਉਹ ਦਿਲ ਦਾ ਤਾਂ ਬਹੁਤ ਸਾਫ਼ ਸੀ, ਪਰ ਉਹਨੂੰ ਗੁੱਸਾ ਬਹੁਤ ਆਉਂਦਾ ਸੀ। ਇੱਕ ਦਿਨ ਰਾਜੇ ਨੇ ਦਰਬਾਰ ਲਾਇਆ ਹੋਇਆ ਸੀ। ਉਸ ਦਰਬਾਰ ਦੇ ਵਿੱਚ ਮੰਤਰੀ ਨੇ ਰਾਜੇ ਦੇ ਜਿਹੜੇ ਕਰਤੱਵ ਸੀ ਉਹਨਾਂ ਤੇ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ ਅਤੇ ਰਾਜਾ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ। ਇੰਨਾ ਗੁੱਸੇ ਹੋ ਗਿਆ ਕਿ ਉਹਨੇ ਗੁੱਸੇ ਵਿੱਚ ਮੰਤਰੀ ਨੂੰ ਮ੍ਰਿਤੂ ਦੰਡ ਦੇ ਦਿੱਤਾ।
ਹੌਲੀ ਹੌਲੀ ਜਦੋਂ ਰਾਜੇ ਦੇ ਸਾਹਮਣੇ ਸੱਚ ਆਇਆ ਤਾਂ ਰਾਜੇ ਨੂੰ ਮਹਿਸੂਸ ਹੋਇਆ ਕਿ ਜਿਹੜਾ ਮੰਤਰੀ ਸੀ ਉਹ ਬੇਕਸੂਰ ਸੀ ਅਤੇ ਰਾਜਾ ਇਸੇ ਪਛਤਾਵੇ ਦੇ ਵਿੱਚ ਸਾਰੀ ਰਾਤ ਜਾਗਦਾ ਰਿਹਾ ਤੇ ਸੋਚਦਾ ਰਿਹਾ। ਪਰ ਹੁਣ ਸਮਾਂ ਲੰਘ ਚੁੱਕਾ ਸੀ, ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆ ਸਕਦਾ ਸੀ। ਅਤੇ ਗੁਰੂ ਚਾਣਕਿਆ ਨੇ ਕਿਹਾ, ਗੁੱਸੇ ਵਿੱਚ ਬੋਲਿਆ ਗਿਆ ਇੱਕ ਇੱਕ ਸ਼ਬਦ ਬਹੁਤ ਕੌੜਾ ਹੁੰਦਾ ਹੈ ਅਤੇ ਗੁੱਸੇ ਵਿੱਚ ਲਿਆ ਗਿਆ ਫੈਸਲਾ ਸਭ ਤੋਂ ਗਲਤ ਫੈਸਲਾ ਹੁੰਦਾ ਹੈ। ਜਿਹੜਾ ਬੰਦਾ ਆਪਦੇ ਗੁੱਸੇ ਤੇ ਕਾਬੂ ਪਾ ਸਕਦਾ ਉਹ ਹੀ ਸਭ ਤੋਂ ਚੰਗਾ ਬੰਦਾ ਹੈ, ਕਿਉਂਕਿ ਗੁੱਸਾ ਤੁਹਾਡੇ ਦੋਸਤ, ਤੁਹਾਡਾ ਪਰਿਵਾਰ, ਤੁਹਾਡੀ ਇੱਜ਼ਤ ਸਾਰਾ ਕੁਝ ਖੋਹ ਲੈਂਦਾ। ਜੇਕਰ ਤੁਸੀਂ ਆਪਦੀ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਤਾਂ ਗੁੱਸੇ ਨੂੰ ਆਪਦੇ ਮਨ ਅੰਦਰ ਦੱਬ ਕੇ ਰੱਖੋ। ਗੁਰੂ ਚਾਣਕਿਆ ਤੀਜੀ ਗੱਲ ਦੱਸਦੇ ਹੋਏ ਕਹਿਣ ਲੱਗੇ ਕਿ ਜਿਹੜਾ ਬੰਦਾ ਦੂਸਰਿਆਂ ਦੀ ਬੁਰਾਈ ਤੁਹਾਡੇ ਕੋਲ ਕਰਦਾ, ਇਹੋ ਜਿਹਾ ਬੰਦਾ ਆਪਦੀ ਇੱਜ਼ਤ ਨੂੰ ਖੁਦ ਮਿੱਟੀ ਦੇ ਵਿੱਚ ਮਿਲਾਉਂਦਾ, ਕਿਉਂਕਿ ਜਿਹੜੇ ਲੋਕ ਹੁੰਦੇ ਆ ਤੁਹਾਡੀਆਂ ਗੱਲਾਂ ਤਾਂ ਸੁਣਦੇ ਆ ਪਰ ਤੁਹਾਡੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ। ਅਤੇ ਗੁਰੂ ਚਾਣਕਿਆ ਨੇ ਇੱਕ ਕਹਾਣੀ ਸੁਣਾਉਂਦੇ ਹੋਏ ਕਿਹਾ, ਕਿਸੇ ਪਿੰਡ ਦੇ ਵਿੱਚ ਇੱਕ ਰਾਜ ਦਰਬਾਰ ਦੇ ਵਿੱਚ ਇੱਕ ਮੰਤਰੀ ਰਹਿੰਦਾ ਸੀ, ਜਿਹੜਾ ਹਰ ਸਮੇਂ ਦੂਜਿਆਂ ਦੀਆਂ ਚੁਗਲੀਆਂ ਕਰਦਾ ਰਹਿੰਦਾ ਸੀ। ਸ਼ੁਰੂ ਸ਼ੁਰੂ 'ਚ ਕੀ ਹੋਇਆ, ਲੋਕ ਉਹਦੀਆਂ ਗੱਲਾਂ ਦੇ ਵਿੱਚ ਆਉਂਦੇ ਸੀ, ਲੋਕ ਉਹਦੀਆਂ ਗੱਲਾਂ ਦੇ ਨਜ਼ਾਰੇ ਲੈਂਦੇ ਸੀ, ਗੱਲਾਂ ਸੁਣ ਸੁਣ ਕੇ ਸਵਾਦ ਲੈਂਦੇ ਸੀ। ਅਤੇ ਹੌਲੀ ਹੌਲੀ ਲੋਕਾਂ ਨੂੰ ਸਮਝ ਆਇਆ ਕਿ ਜਿਹੜਾ ਬੰਦਾ ਅੱਜ ਦੂਜਿਆਂ ਦੀ ਚੁਗਲੀ ਸਾਡੇ ਕੋਲ ਕਰ ਰਿਹਾ ਹੈ, ਉਹ ਸਾਡੀ ਚੁਗਲੀ ਦੂਜਿਆਂ ਕੋਲ ਵੀ ਕਰੇਗਾ। ਇਹਦੇ ਨਾਲ ਕੀ ਹੋਇਆ, ਉਸ ਮੰਤਰੀ ਤੋਂ ਸਾਰੇ ਲੋਕ ਦੂਰ ਭੱਜਣ ਲੱਗੇ ਤੇ ਜਦੋਂ ਉਸ ਮੰਤਰੀ ਦਾ ਔਖਾ ਟਾਈਮ ਆਇਆ ਤਾਂ ਕੋਈ ਵੀ ਉਹਦੇ ਨਾਲ ਨਹੀਂ ਖੜਾ ਸੀ। ਤੇ ਗੁਰੂ ਚਾਣਕਿਆ ਨੇ ਕਿਹਾ, ਜੀਭ ਇੱਕ ਇਹੋ ਜਿਹੀ ਸ਼ਕਤੀ ਹੈ ਜਿਹੜੀ ਦੂਜਿਆਂ ਦੀ ਸੱਟ ਮਾਰਨ ਤੋਂ ਪਹਿਲਾਂ ਆਪਦੇ ਸੱਟ ਮਾਰਦੀ ਹੈ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਚੁਗਲੀ ਅਤੇ ਭੰਡਾਈ ਇਹੋ ਜਿਹੀ ਚੀਜ਼ ਹੈ, ਇਹੋ ਜਿਹਾ ਜ਼ਹਿਰ ਹੈ ਜੋ ਤੁਹਾਡੇ ਸਾਰੇ ਰਿਸ਼ਤੇ ਨੂੰ ਖਾ ਜਾਂਦੀ ਹੈ। ਤੁਹਾਡੀ ਬੋਲੀ ਹੀ ਤੁਹਾਡੀ ਪਹਿਚਾਣ ਹੈ। ਹਮੇਸ਼ਾ ਚੰਗਾ ਬੋਲੋ ਤਾਂ ਕਿ ਤੁਸੀਂ ਲੋਕਾਂ ਦੇ ਦਿਲ ਵਿੱਚ ਰਹਿ ਸਕੋ। ਜੇਕਰ ਤੁਸੀਂ ਕਿਸੇ ਦੀ ਬੁਰਾਈ ਕਰੋਗੇ ਤਾਂ ਇਹੀ ਸ਼ਬਦ ਤੁਹਾਡੇ ਖਿਲਾਫ ਇਸਤੇਮਾਲ ਕੀਤੇ ਜਾ ਸਕਦੇ ਨੇ। ਅਤੇ ਗੁਰੂ ਚਾਣਕਿਆ ਨੇ ਚੌਥੀ ਗੱਲ ਦੱਸਦੇ ਹੋਏ ਕਿਹਾ ਕਿ ਮੌਨ ਧਾਰਨ ਕਰਨਾ, ਹਮੇਸ਼ਾ ਚੁੱਪ ਰਹਿਣਾ, ਹਮੇਸ਼ਾ ਦੂਜਿਆਂ ਦੇ ਸਾਹਮਣੇ ਚੁੱਪ ਰਹਿਣਾ। ਗੁਰੂ ਚਾਣਕਿਆ ਨੇ ਇੱਕ ਉਦਾਹਰਨ ਦਿੰਦੇ ਹੋਏ ਕਿਹਾ, ਕਿਸੇ ਪਿੰਡ ਦੇ ਵਿੱਚ ਇੱਕ ਸੈਨਾਪਤੀ ਰਹਿੰਦਾ ਸੀ। ਉਹ ਯੁੱਧ ਦੀਆਂ ਸਾਰੀਆਂ ਨੀਤੀਆਂ ਜਾਣਦਾ ਸੀ, ਉਹ ਇੰਨਾ ਮਾਹਿਰ ਸੀ, ਪਰ ਉਸ ਤੋਂ ਇੱਕ ਗਲਤੀ ਹੁੰਦੀ ਹੈ। ਉਹ ਜਿਹੜੀਆਂ ਵੀ ਆਪਦੀਆਂ ਨੀਤੀਆਂ ਬਣਾਈਆਂ ਸੀ, ਉਹ ਆਪਦੇ ਦੋਸਤ ਕੋਲ ਸਾਰੀਆਂ ਨੀਤੀਆਂ ਬਾਰੇ ਦੱਸ ਦਿੰਦਾ ਅਤੇ ਨਤੀਜਾ ਕੀ ਹੁੰਦਾ, ਉਸ ਸੈਨਾਪਤੀ ਦਾ ਜਿਹੜਾ ਦੋਸਤ ਹੁੰਦਾ ਉਹ ਦੂਜੇ ਦਿਨ ਹੀ ਉਹਦੇ ਦੁਸ਼ਮਣਾਂ ਦੇ ਨਾਲ ਜਾ ਕੇ ਰਲ ਜਾਂਦਾ। ਦੁਸ਼ਮਣਾਂ ਨੂੰ ਉਸ ਸੈਨਾਪਤੀ ਦੀਆਂ ਸਾਰੀ ਯੋਜਨਾਵਾਂ ਦੱਸ ਦਿੱਤੀਆਂ। ਹੋਇਆ ਕਿ ਸੈਨਾਪਤੀ ਦੀ ਸਾਰੀ ਸੈਨਾ ਹਾਰ ਗਈ ਤੇ ਉਹ ਸਾਰਾ ਖਤਮ ਹੋ ਗਿਆ। ਅਤੇ ਗੁਰੂ ਚਾਣਕਿਆ ਨੇ ਕਿਹਾ, ਰਾਜ ਹਮੇਸ਼ਾ ਉਹੀ ਸੁਰੱਖਿਅਤ ਰਹਿੰਦਾ ਜੋ ਤੁਹਾਡੇ ਦਿਲ ਦੇ ਵਿੱਚ ਹੀ ਰਵੇ। ਜੇਕਰ ਕੋਈ ਤੁਹਾਡਾ ਰਾਜ ਬਾਹਰ ਆ ਗਿਆ ਤਾਂ ਤੁਹਾਡੇ ਦੁਸ਼ਮਣ ਦਾ ਉਹ ਸਭ ਤੋਂ ਵੱਡਾ ਹਥਿਆਰ ਬਣ ਸਕਦਾ ਹੈ। ਜਿਵੇਂ ਇੱਕ ਬੀਜ ਮਿੱਟੀ ਦੇ ਵਿੱਚ ਹੋ ਕੇ ਹੀ ਬਾਹਰ ਨੂੰ ਉੱਗਰਦਾ, ਇਸੇ ਤਰ੍ਹਾਂ ਹੀ ਜੋ ਵੀ ਤੁਸੀਂ ਆਪਦੀ ਯੋਜਨਾ ਬਣਾਉਂਦੇ ਹੋ, ਨੀਤੀ ਬਣਾਉਂਦੇ ਹੋ, ਉਹ ਵੀ ਆਉਣ ਵਾਲੇ ਟਾਈਮ 'ਚ ਤੁਹਾਡੀ ਸ਼ਕਤੀ ਬਣਦੀ ਹੈ। ਜਿਹੜਾ ਬੰਦਾ ਆਪਦੇ ਆਉਣ ਵਾਲੇ ਜਿੰਨੇ ਵੀ ਪਲਾਨ ਹੁੰਦੇ ਆ ਸਭ ਤੋਂ ਪਹਿਲਾਂ ਦੱਸ ਦਿੰਦਾ, ਉਹ ਟਾਈਮ ਤੋਂ ਪਹਿਲਾਂ ਹੀ ਹਾਰ ਜਾਂਦਾ। ਅਸਲੀ ਰਾਜਾ ਉਹੀ ਹੈ ਜਿਹੜਾ ਆਪਦੇ ਮਨ ਦੀਆਂ ਜਿਹੜੀਆਂ ਨੀਤੀਆਂ, ਆਪਦੇ ਮਨ ਦੇ ਰਾਜ ਆਪਦੇ ਦਿਲ ਤੱਕ ਹੀ ਰੱਖੇ। ਦੁਨੀਆ ਨੂੰ ਕੇਵਲ ਪਰਿਣਾਮ ਦਿਖਾਓ, ਆਪਦੀ ਤਿਆਰੀ ਨਹੀਂ। ਅਤੇ ਗੁਰੂ ਚਾਣਕਿਆ ਨੇ ਆਖਰੀ ਗੱਲ ਕਹਿੰਦੇ ਹੋਏ ਕਿਹਾ, ਪੁੱਤ, ਜਿਹੜੇ ਬੰਦੇ ਵਿੱਚ ਆਪਦੇ ਗਿਆਨ, ਆਪਦੀ ਸ਼ਕਤੀ ਤੇ ਆਪਦੇ ਧਨ ਦੌਲਤ ਦਾ ਘਮੰਡ ਹੋਵੇ, ਉਹਦੀ ਬਰਬਾਦੀ ਤਾਂ ਪੱਕਾ ਹੀ ਹੋਣੀ ਹੈ। ਜਿਹੜਾ ਹੰਕਾਰ ਹੈ, ਇੱਕ ਇਹੋ ਜਿਹਾ ਬੋਝ ਹੈ ਜੋ ਆਪਦੇ ਵਜ਼ਨ ਨਾਲ ਉਸ ਬੰਦੇ ਨੂੰ ਕੁਚਲ ਦਿੰਦਾ ਹੈ। ਅਤੇ ਗੁਰੂ ਚਾਣਕਿਆ ਨੇ ਇੱਕ ਕਹਾਣੀ ਸੁਣਾਉਂਦੇ ਹੋਏ ਕਿਹਾ, ਕਿਸੇ ਪਿੰਡ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਉਹਦੇ ਕੋਲ ਬਹੁਤ ਜ਼ਿਆਦਾ ਪੈਸਾ ਸੀ, ਬਹੁਤ ਸਫਲ ਬੰਦਾ ਸੀ। ਪਰ ਉਸ ਵਪਾਰੀ ਨੂੰ ਆਪਦੇ ਇੰਨੇ ਪੈਸੇ ਤੇ ਬਹੁਤ ਜ਼ਿਆਦਾ ਘਮੰਡ ਸੀ। ਉਹ ਜਿੱਥੇ ਵੀ ਜਾਂਦਾ, ਆਪਦੇ ਧਨ ਦੌਲਤ ਦੀ ਹੀ ਵਡਿਆਈ ਕਰਦਾ ਅਤੇ ਦੂਜਿਆਂ ਨੂੰ ਨੀਚਾ ਦਿਖਾਉਂਦਾ ਰਹਿੰਦਾ। ਹੋਇਆ ਕੀ, ਇੱਕ ਦਿਨ ਉਸ ਵਪਾਰੀ ਦੇ ਘਰੇ ਫਿਰ ਹਮਲਾ ਹੋ ਗਿਆ ਅਤੇ ਉਸ ਵਪਾਰੀ ਦਾ ਜਿੰਨਾ ਵੀ ਧਨ ਦੌਲਤ ਸੀ, ਸਾਰੀ ਲੁੱਟ ਕੇ ਲੈ ਗਏ ਚੋਰ। ਜਦੋਂ ਵਪਾਰੀ ਲੋਕਾਂ ਤੋਂ ਮਦਦ ਮੰਗ ਰਿਹਾ ਸੀ ਤਾਂ ਕੋਈ ਵੀ ਉਸ ਵਪਾਰੀ ਦੇ ਨਾਲ ਨਾ ਤੁਰਿਆ। ਲੋਕ ਸਗੋਂ ਇਹ ਕਹਿਣ ਲੱਗੇ, ਅਸੀਂ ਉਹੀ ਲੋਕ ਹਾਂ ਜਿਨ੍ਹਾਂ ਨੂੰ ਤੂੰ ਨੀਚਾ ਦਿਖਾਉਂਦਾ ਸੀ, ਆਪਦੀ ਦੌਲਤ ਦਾ ਘਮੰਡ ਕਰਦਾ ਸੀ। ਅਤੇ ਜਿਹੜਾ ਹੰਕਾਰੀ ਬੰਦਾ ਹੁੰਦਾ, ਉਹ ਆਪਦੇ ਘਮੰਡ ਨਾਲ ਹੀ ਖਿੱਲਰ ਜਾਂਦਾ। ਜਿਵੇਂ ਇੱਕ ਭਰਿਆ ਹੋਇਆ ਘੜਾ ਕਦੇ ਵੀ ਝੁਕਦਾ ਨਹੀਂ, ਆਖਿਰ 'ਚ ਉਹ ਟੁੱਟ ਹੀ ਜਾਂਦਾ। ਜਿਹੜਾ ਗਿਆਨ ਹੈ, ਉਹ ਉਦੋਂ ਤੱਕ ਹੀ ਤੁਹਾਡੇ ਕੰਮ ਆਊਗਾ ਜਦੋਂ ਤੱਕ ਤੁਹਾਡੇ ਸੁਭਾਅ ਦੇ ਵਿੱਚ ਨਿਮਰਤਾ ਹੈ, ਅਤੇ ਤੁਹਾਡੀ ਸ਼ਕਤੀ ਉਦੋਂ ਤੱਕ ਹੀ ਤੁਹਾਡੇ ਕੰਮ ਆਊਗੀ ਜਦੋਂ ਤੱਕ ਤੁਸੀਂ ਦੂਜਿਆਂ ਦੀ ਸੇਵਾ ਕਰ ਰਹੇ ਹੋ, ਅਤੇ ਪੈਸਾ ਉਦੋਂ ਤੱਕ ਹੀ ਤੁਹਾਡੇ ਕੰਮ ਆਊਗਾ ਜਦੋਂ ਤੱਕ ਤੁਸੀਂ ਦੂਜਿਆਂ ਦੀ ਸੇਵਾ ਕਰ ਰਹੇ ਹੋ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਪੁੱਤ, ਜੇਕਰ ਤੂੰ ਆਪਦੀ ਜ਼ਿੰਦਗੀ ਦੇ ਵਿੱਚ ਮਾਣ ਸਨਮਾਨ ਅਤੇ ਸੁੱਖ ਚਾਹੁੰਦਾ ਹੈ ਤਾਂ ਇਹਨਾਂ ਪੰਜ ਗੱਲਾਂ ਤੋਂ ਹਮੇਸ਼ਾ ਲਈ ਦੂਰ ਰਹੀਂ ਅਤੇ ਇਹਨਾਂ ਗੱਲਾਂ ਤੋਂ ਕੁਛ ਨਾ ਕੁਛ ਜ਼ਰੂਰ ਸਿੱਖੀਂ। ਉਮੀਦ ਹੈ ਤੂੰ ਸਿੱਖਿਆ ਵੀ ਹੋਏਗਾ। ਜਿਹੜਾ ਤੁਹਾਡਾ ਆਲਸ ਹੈ, ਉਹਨੂੰ ਇੱਕ ਅਲਮਾਰੀ ਦੇ ਵਿੱਚ ਬੰਦ ਰੱਖੀਂ ਅਤੇ ਤੇਰੇ ਗੁੱਸੇ ਨੂੰ ਹਮੇਸ਼ਾ ਕਾਬੂ ਦੇ ਵਿੱਚ ਰੱਖਣਾ। ਚੁਗਲੀ ਨੂੰ ਕਦੇ ਵੀ ਤੁਹਾਡੀ ਜੀਭ ਤੋਂ ਬਾਹਰ ਨਾ ਨਿਕਲਣ ਦਿਓ ਅਤੇ ਜੇਕਰ ਕਿਸੇ ਦਾ ਰਾਜ ਹੈ, ਉਹਨੂੰ ਦਿਲ ਦੇ ਵਿੱਚ ਹੀ ਦੱਬ ਦਿਓ ਅਤੇ ਜੇਕਰ ਹੰਕਾਰ ਹੈ, ਉਹਨੂੰ ਪੈਰਾਂ ਥੱਲੇ ਕੁਚਲ ਦਿਓ। ਇਹ ਪੰਜ ਕਵਚ ਤੇਰੇ ਜ਼ਿੰਦਗੀ ਨੂੰ ਬਹੁਤ ਵਧੀਆ ਬਣਾ ਦੇਣਗੇ। ਅਤੇ ਰਾਜਾ ਚੰਦਰਗੁਪਤ ਕਹਿਣ ਲੱਗੇ, ਗੁਰੂ ਚਾਣਕਿਆ ਜੀ, ਅੱਜ ਮੈਨੂੰ ਸਮਝ ਆ ਗਿਆ ਕਿ ਜਿਹੜੀ ਅਸਲੀ ਤਾਕਤ ਹੁੰਦੀ ਹੈ, ਉਹ ਬਾਹਰ ਤੋਂ ਨਹੀਂ, ਆਪਣੇ ਅੰਦਰ ਹੀ ਹੁੰਦੀ ਹੈ ਅਤੇ ਉਹਨੂੰ ਸੰਭਾਲ ਕੇ ਰੱਖਣਾ ਹੀ ਜੀਵਨ ਦੀ ਸਭ ਤੋਂ ਵੱਡੀ ਕਲਾ ਹੈ। ਅਤੇ ਗੁਰੂ ਚਾਣਕਿਆ ਕਹਿਣ ਲੱਗੇ ਕਿ ਤੇਰੀ ਇਹੀ ਸਮਝ ਤੈਨੂੰ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਤੱਕ ਲੈ ਕੇ ਜਾਊਗੀ। ਅਤੇ ਦੋਸਤੋ, ਜਿਹੜਾ ਵੀ ਬੰਦਾ ਆਪਦੀ ਜ਼ਿੰਦਗੀ ਵਿੱਚ ਇਹ ਗੱਲਾਂ ਨੂੰ ਅਪਣਾਉਂਦਾ ਹੈ, ਇਹ ਪੰਜ ਗੱਲਾਂ ਇਕੱਲੇ ਚੰਦਰਗੁਪਤ ਨਹੀਂ, ਇਹ ਸਾਰੀਆਂ ਪੰਜ ਗੱਲਾਂ ਤੁਹਾਡੇ ਸਾਰਿਆਂ ਲਈ ਹੈ, ਹਰ ਇੱਕ ਇਨਸਾਨ ਲਈ ਹੈ। ਉਮੀਦ ਹੈ ਤੁਹਾਨੂੰ ਇਸ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ ਅਤੇ ਇਹ ਪੰਜ ਗੱਲਾਂ ਤੁਹਾਡੇ ਦਿਲ ਨੂੰ ਛੂਹ ਗਈਆਂ ਹੋਣਗੀਆਂ। ਇਹਨਾਂ ਪੰਜ ਗੱਲਾਂ ਨੂੰ ਆਪਦੇ ਜ਼ਿੰਦਗੀ ਦੇ ਵਿੱਚ ਉਤਾਰ ਲਓ ਅਤੇ ਦੂਜਿਆਂ ਨਾਲ ਵੀ ਸ਼ੇਅਰ ਕਰੋ। ਸੋ ਦੋਸਤੋ, ਉਮੀਦ ਕਰਦੇ ਹਾਂ ਗੁਰੂ ਚਾਣਕਿਆ ਦੀਆਂ ਛੋਟੀਆਂ ਛੋਟੀਆਂ ਪੰਜ ਕਹਾਣੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਅਤੇ ਇਹਨਾਂ ਪੰਜ ਕਹਾਣੀਆਂ ਤੋਂ ਤੁਹਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਹੋਵੇਗਾ। ਜੇਕਰ ਇਹ ਕਹਾਣੀ ਤੇ ਗੱਲਾਂ ਵਧੀਆ ਲੱਗੀਆਂ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ ਅਤੇ ਵੀਡੀਓ ਨੂੰ।